ਬੈਠ ਜੀ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ ਤੁਹਾਡਾ ਸਵਾਗਤ ਆ। ਅੱਜ ਆਪਾਂ ਆਏ ਹੋਏ ਆ ਰਜਾਈਆਂ ਧਵਾਉਣ, ਕਿਉਂਕਿ ਸਿਆਲ ਸਟਾਰਟ ਹੋ ਗਿਆ ਹੁਣ ਸਾਡੇ ਇੱਟਲੀ ਦੇ ਵਿੱਚ। ਹੁਣ ਸਿਆਲ ਵਾਲੇ ਜਿਹੜੇ ਕੰਬਲ ਲੈਣੇ ਆਪਾਂ ਨੇ, ਉਹ ਧਵਾਉਣ ਆਏ ਆਪਾਂ। ਲੋ ਜੀ, ਅਸੀਂ ਹੁਣ ਵਿੱਚ ਵੜਨ ਲੱਗੇ। ਇੱਥੇ ਬਾਈ ਮਸ਼ੀਨਾਂ ਲੱਗੀਆਂ ਹੋਈਆਂ ਵੱਡੀਆਂ ਪੂਰੀਆਂ, ਜਿਹੇ ਕੰਬਲ ਕੁੰਬਲ ਜਿਹੜੇ ਆਪਣੇ ਹੁੰਦੇ ਨਾ, ਆਪਾਂ ਇੱਥੇ ਧੋ ਵੀ ਸਕਦੇ ਆ ਤੇ ਸਾਹਮਣੇ ਸੁਕਾ ਵੀ ਸਕਦੇ ਆਪਾਂ। ਧਿਆਨ ਨਾਲ ਪੁੱਤ ਦੇਖ ਕੇ। ਆਹ ਫ੍ਰੀ ਆ, ਆਹ ਖਾਲੀ ਆ, ਇਹ 'ਚ ਪਾ ਲੈਂਦੇ ਆ। ਹਾਂ ਹਾਂ, ਬੜੀ ਆ ਉਹ ਵਿੱਚੋਂ, ਉਹ ਕੱਢਦੀ ਵਿੱਚੋਂ ਉਹਦੇ। ਗੇਮ ਨਹੀਂ ਹੈਗੀ ਪੁੱਤ, ਰਾਡੀਓ ਲਿਖਿਆ ਵਾ ਉਹ। ਆ ਜੀ ਐਡੇ ਐਡੇ ਕੰਬਲ ਧੋ ਹੁੰਦੇ ਆ ਬਾਈ ਇੱਥੇ, ਏਦਾਂ ਪਾ ਦੋ ਵਿੱਚ।
ਉਹ ਨਿੱਕਾ ਜਿਹਾ ਵੀ ਆ ਜਾਊਗਾ ਵਿੱਚ।
ਹਾਂ,
ਉਹ ਨਿੱਕਾ।
ਆਹ ਕੰਮ ਧੋ ਦਿੰਦੇ ਆ। ਇਹਨੇ ਬਾਈ ਲਿਕੁਇਡ ਸਾਰਾ ਕੁਝ ਆਪ ਹੀ ਲੈਣਾ। ਕਾਰਡ ਪਾਈਏ ਪਹਿਲਾਂ ਮੈਂ। ਆਹ ਛੋਟੀ ਹੈ ਐ ਨਹੀਂ ਧੋਤੇ ਜਾਣੇ। ਕਾਰਡ ਭਰ ਲਈਏ ਪਹਿਲਾਂ। ਇੱਕੀ ਰੁਪਏ ਹੋ ਗਿਆ ਆਪਣਾ। ਕਿੰਨਾ ਨੰਬਰ ਹੈ? ਪੰਜ
ਪੰਜ ਚਾਰ ਤਿੰਨ।
ਪੰਜ।
ਸਟਾਰਟ।
ਕਿੰਨੀਆਂ
ਸਟਾਰਟ ਕਰਤਾ ਉਹ ਸਟਾਰਟ।
ਉਹ ਆਪਣੇ ਚੱਲ ਬੰਦੇ ਨੂੰ।
ਦੱਬਣਾ।
ਪਿੱਛੇ ਰਹਿ, ਪਿੱਛੇ ਵਿੱਚ ਖਿੱਚ ਲੈਣਾ ਉਹਨੇ ਤੈਨੂੰ, ਤੈਨੂੰ ਵਿੱਚ ਖਿੱਚ ਲੈਣਾ ਉਹਨੇ। ਪਾਣੀ ਆ ਪੁੱਤ ਉਹ, ਉਹ ਪਾਣੀ ਆ ਗੁਰੂ, ਪਾਣੀ ਆ। ਚੱਲ ਤੁਹਾਨੂੰ ਵੀ ਧੋ ਦਈਏ ਵਿੱਚ, ਤੈਨੂੰ ਵੀ ਪਾ ਦਈਏ ਵਿੱਚ ਇਹਦੇ। ਚੱਲ ਆ ਜਾ ਜੋਬਨ, ਚੱਲ ਤੈਨੂੰ ਪਾਈਏ ਵਿੱਚ ਇਹਦੇ। ਆ ਜਾ, ਆ ਜਾ, ਚੱਲ ਇੱਧਰ। ਉਹ ਤੂੰ ਚੱਲ, ਉਹ ਤੂੰ ਚੱਲ, ਤੇਰੇ ਵਾਲ ਬੂਲ ਸਾਫ ਹੋ ਜਾਣਗੇ ਨਾ। ਕਿੱਥੇ ਬੋਲ? ਉਹ ਉਦਾਂ ਹੀ ਬਣਿਆ ਬਹੁਤ ਉਹਦਾ ਸਰਫ ਦਾ ਉਹ। ਪਿੱਛੇ ਰਹੋ ਹੁਣ, ਹੱਥ ਨਾ ਦੇ ਲਿਓ ਵਿੱਚ ਆ ਜਾਓ। ਆਹ ਇੱਧਰ ਪਰਫਿਊਮੋ ਸਰਫ ਵਗੈਰਾ ਲੱਗੇ ਹੋਏ ਆ, ਜੇ ਕੋਈ ਕਲਰ ਵਾਲੀ ਚੀਜ਼ ਆ ਉਹਦੇ ਵਾਸਤੇ ਰੱਖੇ ਹੋਏ ਆ, ਜੇ ਕਿਸੇ ਨੇ ਪਾਉਣੇ ਆ। ਵੈਸੇ ਤਾਂ ਆਲਰੇਡੀ ਵਿੱਚੇ ਹੁੰਦਾ ਸਾਰਾ ਕੁਝ ਇਹਦੇ, ਸਰਫ ਵਗੈਰਾ ਸਾਰਾ ਕੁਝ ਆਪੇ ਲੈਂਦੀ, ਪਰਫਿਊਮੋ ਵਗੈਰਾ।
ਕਿਉਂਕਿ ਤੁਸੀਂ ਕੁੜੇ ਨਹੀਂ।
ਅੱਛਾ ਖੜ ਜਾ ਤੂੰ। ਇੱਕ ਤਾਂ ਜਿੱਥੇ ਜਾਣਾ ਹੁੰਦਾ ਨਾ, ਸਾਰਾ ਟੱਬਰ ਨਾਲੇ ਤੁਰ ਪੈਂਦਾ। ਬਸ ਬਸ ਬਸ, ਉਹ ਆ ਨਹੀਂ ਹੈਗਾ ਓਏ, ਜਿੱਥੇ ਜਾਂਦੇ ਆ ਨਾ ਉੱਥੇ ਹੀ ਆਪਣਾ ਸਮਝਣ ਲੱਗ ਜਾਂਦੇ ਹਰੇਕ ਚੀਜ਼ ਨੂੰ। ਹਾਂ, ਹੁਣ ਕਿੱਥੇ ਜਾ ਕੇ ਆਏ ਤੁਸੀਂ?
ਉਹ ਦੇ ਘਰ।
ਅੱਛਾ, ਦਾਲ ਆਇਆ ਹੈ, ਟੌਫੀਆਂ ਕੱਢ ਲਿਆਏ ਹੈ। ਹਰੇਕ ਨੂੰ ਭੁਲਾ ਲੈਂਦੇ ਤੁਸੀਂ, ਹਰੇਕ ਨੂੰ ਨਹੀਂ। ਜੋਬਨ ਵੀ ਲੈ ਕੇ ਆਇਆ, ਲੁਕੋ ਲੁਕੋ ਖਾਂਦਾ ਦੱਸ। ਉਹ ਅਸੀਂ ਨਹੀਂ ਮੰਗਦੇ ਪ੍ਰਧਾਨ, ਅਸੀਂ ਨਹੀਂ ਮੰਗਦੇ। ਉਧਰ ਮੂੰਹ ਕਰਕੇ ਖਾਣ ਲੱਗੇ ਦੇਖਦਾ ਸੀ। ਉਹਨੂੰ ਖਿੱਚ ਖਿੱਚ ਕੇ ਜ਼ੋਰ ਨਾਲ ਖਿੱਚ ਨੂੰ, ਹਾਂ ਖਿੱਚਣ ਜ਼ੋਰ ਨਾਲ ਬਾਹਰ ਇਹਨੂੰ, ਉਸੀ ਨੂੰ, ਇਹਨੂੰ, ਹਾਂ ਖਿੱਚੋ ਜ਼ੋਰ ਨਾਲ ਬਾਹਰ ਨੂੰ, ਮੇਰੇ ਵੱਲ ਨੂੰ ਮਾਰ ਜ਼ੋਰ ਨਾਲ। ਲੈ ਐ ਰੱਖ, ਚੱਲ ਪਹਿਲਾਂ ਕੱਢ ਲੈ, ਛੋਟਾ ਕੱਢ ਲੈ ਪਹਿਲਾਂ। ਚੱਲ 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 ਚੱਲ, ਉਹ ਬਰਾਬੀਸੀਮਾ, ਜ਼ੋਰ ਲਾ ਕੇ ਹਾਈਸ਼ਾ, ਉਹ ਜ਼ੋਰ ਲਾ ਕੇ ਹਾਈਸ਼ਾ। ਰੱਖ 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 ਪੁੱਤ। ਚੱਲ ਚੱਲ, ਹੁਣ ਸੁਕਾਉਣ ਵਾਲੇ ਚ ਪਾਉਣੇ ਉਧਰ। ਬਸ ਬਸ, ਉਧਰ ਲੱਗਣਾ ਨਹੀਂ। ਉਹ ਤੂੰ ਰੋੜ ਲੈ, ਅੱਜ ਪਾ ਦੇ, ਪਾ ਇਹ ਚ ਚੱਲ। ਖਾਲੀ ਖੋਲ ਕੇ ਚ ਪਾ ਪੁੱਤ, ਖੜ ਜਾ ਰਸਮ, ਖੜ ਜਾ, ਖੋਲ ਕੇ ਚ ਪਾ ਪੁੱਤ। ਉਹ ਖੜ ਜਾ, ਜੇ ਭਾਰੀ ਹੈ ਫਿਰ ਤੈਨੂੰ ਕਿਹਨੇ ਕਿਹਾ ਚੱਕਣ ਨੂੰ? ਕਿਹਨੇ ਕਿਹਾ ਤੈਨੂੰ ਭਾਰੀ ਹੈ ਜੇ? ਕਿਹੜੀ? ਉਹ ਥੱਲੇ ਆਜ ਲੈ ਰਸਮ ਇੱਧਰ ਆ, ਗਰਮ ਆਹ ਨਾਲੇ। ਆਹ ਚੱਲ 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 ਚੱਲ।
Non toccare il tasto rosso.
ਹਾਂ, ਉਹ ਕਹਿੰਦੇ ਵੀ ਲਾਲ ਬਟਨ ਨਹੀਂ ਛੇੜਨਾ, ਓਕੇ? ਜਿਹੜਾ ਰੋਸੋ ਆਹ ਉਹ ਚੱਲਣ ਹਜੇ ਪੈਸੇ ਪੈਣੇ ਆ ਉਹ ਚ ਪੁੱਤ, ਕਾਰਡ ਨਾਲ ਪੈਣੇ ਉਹ। ਕਿੰਨਾ ਕਿੰਨਾ ਨੰਬਰ ਆ? ਨੰਬਰ ਕਿੰਨਾ ਕਿੰਨਾ? ਨਾ ਨਾ, ਉਹਦਾ ਉਧਰ ਇੱਕ ਹੈਗੀ ਆ ਆਟੋ dieci।
Dieci.
Okay, ਫੁੱਲ ਨਾ ਤੋੜ ਦੇ, ਠੀਕ ਹੈ? ਹਾਂ, ਡੈਕੋਰੇਟ ਕਰਿਆ ਪੁੱਤ ਉਹ। ਹਾਂ, ਤੈਨੂੰ ਕਿਹਾ ਫੁੱਲ ਨਾ ਛੇੜ, ਨਾ ਛੇੜ। ਬਸ ਬਸ, ਨੱਚ ਘੱਟ, ਚੱਕ ਉਹਨੂੰ ਪੜਾਂ। ਤੇਰੇ ਕਰਕੇ ਲੈ ਕੇ ਆਇਆ ਮੈਂ ਲਾਇਬ੍ਰੇਰੀ 'ਚ ਜਾ ਕੇ। ਪਾਪਾ ਮੈਂ ਪੜ੍ਹਨੀ ਆ ਉਹ। ਸੁਲਾ ਕਿਆ ਲਿਖਾ? ਸੁਲਾ ਕੋ ਲੈਣਾ।
Sulla Lina.
Collina, sulla collina। ਚੱਲ ਪੜ੍ਹ ਇਹਨੂੰ ਫਿਰ।
ਪਤਾ ਕਿਆ ਹੁੰਦਾ ਹੈ?
ਕੀ ਹੁੰਦਾ?
ਜਿਹੜੇ ਜਿਹੜੇ ਘਰ ਜਿਹੜੇ ਹਨਾ, ਉਹ ਨਹੀਂ ਹੁੰਦੇ, ਕਿਆ ਕਹਿੰਦੇ ਹੁੰਦੇ ਆ, ਪਹਾੜ, ਉਹਦੇ ਉੱਪਰ ਘਰ ਹੁੰਦੇ ਆ, ਉਹ ਹੁੰਦੇ collina।
ਹਾਂ। ਹਾਂ। ਹਾਂ।
ਆ ਵਾਲੇ ਹੁੰਦੇ ਆ, ਦੇਖੋ ਵਾਲੇ।
ਹਾਂ, ਚੱਲ ਦਿਖਾ।
ਆਓ।
ਦਾਲ ਆਉਣਾ ਮੈਂ, ਦਿਖਾ ਤਾਂ ਸਹੀ।
ਆਜੋ।
ਚੱਲ ਸਟੱਡੀ ਤਾਂ ਕਰ ਪੁੱਤ।
ਆਜੋ।
ਉਹ ਆਇਆ ਵੀ ਹੁਣ ਕਿੰਨਾ ਕਾਜ ਮੋਰ।
ਆਜੋ, ਉਰੇ ਬਹਿ ਜਾਓ।
ਚੱਲ ਹਾਂ।
ਆ ਹੁੰਦੇ collina, ਦੇਖੋ, ਜਿਹਦੇ ਉੱਪਰ ਦਰਖਤ ਲੱਗੇ ਹੁੰਦੇ ਆ, ਘਰ ਲੱਗੇ ਹੁੰਦੇ ਆ।
ਓ ਮੇਰੇ ਨਿਆਣੇ ਨਾ ਪੰਜਾਬੀ ਐ ਠੇਠ ਪੰਜਾਬੀ ਆਉਂਦੀ ਹੈ, ਮੈਨੂੰ ਇਹੀ ਬਹੁਤ ਖੁਸ਼ੀ ਹੈ।
Sulla collina। ਆਜੋ।
ਹੂੰ ਉਹ ਦੇਖੋ ਤੇ ਕਿੱਥੇ ਬੈਠਾ ਉਹ।
ਉਹ ਬਾਂਦਰ ਦਾ ਬਾਂਦਰ ਦੇ ਦੇ ਪਾਣੀ।
ਬਾਂਦਰ ਦਾ ਹੀ ਪਤਾ ਲੱਗਾ ਤੁਹਾਨੂੰ, ਦੇਖ ਲਓ।
ਆ ਆ
ਇਹ ਡਿਪੈਂਡ ਕਰਦਾ ਬਾਈ ਸਿਖਾਉਣ ਦਾ।
ਪਾਣੀ ਪਾ ਕੇ ਲਿਖਿਆ ਉਹ ਕੋਈ
ਪਾਣੀ ਆਪ ਪਾ ਕੇ ਲਿਆ ਆਪਣਾ।
ਮਾਂ ਕੀ ਚਾਹਦਾ।
ਹਾਂ, ਮੁੱਕਾ ਮਾਰ ਦੇ।
ਊ ਊ
ਉਹ ਤੈਨੂੰ ਉਹਨੂੰ ਕਿਹਾ ਮੈਂ।
ਊ ਊ ਆ ਆ ਆ
ਚੱਲ ਥੱਲੇ ਉਤਰਿਆ ਹੁਣ, ਆ ਜਾ ਆ ਜਾ ਆ ਜਾ, ਨਹੀਂ ਤੇ ਰਿਪੇਅਰ ਹੋ ਜਾਣੀ ਹੁਣ।
ਆ ਆ।
ਪਾਪਾ ਨੇ ਗੱਡੀ ਚੱਕੀ ਹੋਈ, ਗੱਡੀ ਦੀ ਚਾਬੀ ਚੱਕ ਉਹਨੂੰ, ਚਾਬੀ ਨੂੰ ਚੱਕ ਉੱਪਰ। ਉਹ ਦੇਖੋ ਚਾਬੀ ਚੱਕੀ ਫਿਰਦਾ ਮੇਰੀ ਗੱਡੀ 'ਚ। ਇਹ
ਊ ਊ ਆ ਆ।
ਫੀਲਿੰਗਾਂ ਤਾਂ ਬਹੁਤ ਵੱਡੀਆਂ ਵੱਡੀਆਂ ਲੈਂਦਾ ਇਹ। ਚਲ ਉਤਰਿਆ ਹੁਣ, ਇਹ ਕੌਣ ਦੂ ਤਰ੍ਹਾਂ ਦਾ ਨਾ। ਮੇਰੇ ਕੋਲ ਦੋ ਮੇਰੇ ਕੋਲ ਦੋ ਤਰੀਕੇ ਆ ਪੁੱਤ।
ਤਾਈ ਵੇ
ਇੱਕ ਤਾਂ ਹੁੰਦਾ ਐ ਪਿਆਰ ਵਾਲਾ,
ਮੌਂਕੀ
ਦੂਜਾ ਤੈਨੂੰ ਪਤਾ ਹੀ ਹੈ।
ਮੌਂਕੀ ਉੱਪਰ ਚੌਂਦੇ।
ਮੌਂਕੀ, ਮੈਨੂੰ ਪਤਾ ਤੂੰ ਮੌਂਕੀ ਆ, ਮੈਨੂੰ ਪਤਾ ਮੌਂਕੀ ਬਾਰੇ, ਮੈਨੂੰ ਪਤਾ ਤੈਨੂੰ ਪਤਾ ਲੱਗਿਆ ਤੂੰ ਮੌਂਕੀ ਆ।
ਪਾਪਾ, ਮੌਂਕੀ ਉੱਪਰ ਹੁੰਦੇ, ਥੱਲੇ ਥੋੜੀ ਹੁੰਦੇ ਆ।
ਅੱਛਾ, ਉੱਪਰ ਉਹਨੇ ਆ, ਹੋਰ ਉੱਪਰ ਚਲੇ ਜਾ ਫਿਰ, ਭੱਜ। ਪਾਣੀ ਪੀ ਲਵੋ ਘੁੱਟ।
ਨਾ, ਮੌਂਕੀ ਵਾਲਾ ਸਾਰਾ ਦੀ।
ਲੈ ਮੌਂਕੀ, ਪਾਣੀ ਪੀ ਲੈ।
ਆ ਜੋ।
ਕੰਚ ਦੇ ਗਲਾਸ ਵਿੱਚ ਭੰਨ ਭੰਨ ਕੇ ਸੜ ਸਿੱਟ ਤੇ ਤੁਹਾਨੂੰ ਆਈ ਆਈ ਸੀ ਟੀ।
ਕਾਂਚਨ ਗਾਨੀ ਉਹ ਵਾਲਾ। ਹੈਲੋ ਏ ਏ ਏ
ਹੈਲੋ, ਦੰਦ ਦਿਖਾ ਦਿਓ ਜੀ।
ਆ ਆ ਵੀ ਟੁੱਟ ਗਿਆ।
ਆ ਤੁਸੀਂ ਵੀ ਦਿਖਾ ਦੰਦ ਆਪਣੇ। ਆ ਇਹ ਇਹਦਾ ਮੌਂਕੀ ਹੈ ਜੀ, ਮੌਂਕੀ।
ਓ ਓ ਆ ਆ। ਪਾਪਾ, ਆ ਜੋ।
ਆ ਦੇਖੋ ਕਿਆ ਹੁੰਦਾ ਇੱਥੇ।
ਊ ਊ ਆ ਆ।
ਸਿੱਧਾ ਹੋ ਕੇ ਬਹਿ ਜਾ ਓ ਉਸਤਾਦ, ਸਿੱਧਾ ਹੋ ਜਾ ਹੁਣ, ਸਿੱਧਾ ਹੋ ਜਾ, ਨਹੀਂ ਤੂੰ ਲਫੜਾ ਫਿਰ ਜਾਣਾ ਤੇਰਾ।
ਊ ਊ ਆ ਊ ਊ
ਸਿੱਧਾ ਹੋ ਜਾ, ਤੈਨੂੰ ਕਹਿਣਾ ਪੰਜਾਬੀ 'ਚ।
ਊ ਆ ਆ
ਚੱਲ ਚੱਲ ਤੈਨੂੰ ਸਿੱਧਾ।
ਊ ਊ ਆ ਆ।
ਉਹ ਅੱਖ ਹੈਲ ਦੇਣ ਵਰਗੀ। ਲੋ ਵੀ ਅੱਜ ਉਦਘਾਟਨ ਕਰਿਆ ਇਹਦਾ ਆਪਾਂ ਨੇ। ਇਹਨੂੰ ਹੋ ਗਿਆ ਉਦੋਂ ਦਸ ਪੰਦਰਾਂ ਦਿਨ ਹੋ ਗਏ, ਦਸ ਦਿਨ ਹੋ ਗਏ ਲਿਆਂਦੇ ਨੂੰ, ਪਰ ਸਬੱਬ ਨਹੀਂ ਬਣਿਆ ਚਲਾਉਣ ਦਾ। ਹੁਣ ਇਹ 'ਚ ਆਪਣੇ ਚਿਕਨ ਲਾਇਆ, ਦੇਖਦੇ ਕਿਵੇਂ ਦਾ ਬਣਦਾ। ਦੋ ਸੌ ਡਿਗਰੀ ਤੇ ਵੀਹ ਮਿੰਟ। ਕੋਈ ਸੂਰਜ ਨਿਕਲ ਤਿੰਨ ਦਿਨ ਹੋ ਗਏ, ਚਾਰ ਦਿਨ ਐਦਾਂ ਦਾ ਹੀ ਮੌਸਮ ਆ ਬਸ। ਉਦੋਂ ਨਿਕਲਿਆ ਮਾੜਾ ਜਿਹਾ, ਜਦੋਂ ਮੀਂਹ ਪਿਆ, ਜਦੋਂ ਪਾਰਕ ਗਏ ਦੋ ਕੁ ਘੰਟੇ, ਉਹ ਤੇ ਬਾਹਰ ਫੇਰ ਐਦਾਂ ਦਾ ਹੋ ਗਿਆ।
ਬਿਲਕੁਲ ਸੁੰਨਮਸਾਨ ਪਈ ਆ, ਕਿਉਂਕਿ ਸਾਰੀ ਦੁਨੀਆ ਹੁਣ ਕੰਮ ਤੇ ਆ। ਸ਼ਾਮ ਨੂੰ ਹੋਣੀ ਚਹਿਲ ਪਹਿਲ, ਦਿਨੇ ਦਿਨ ਸਭ ਲੋਕ ਕੰਮਾਂ ਤੇ ਹੁੰਦੇ ਆ। ਤੇ ਅੱਜ ਆਪਣੀ ਹੈਗੀ ਹੈ ਸੈਕਿੰਡ ਸ਼ਿਫਟ। ਅੱਜ ਆਪਾਂ ਨੇ ਜਾਣਾ ਦੋ ਵਜੇ ਕੰਮ ਤੇ, ਦੋ ਤੋਂ ਦਸ ਲਈ ਸ਼ਿਫਟ ਅੱਜ। ਵੈਸੇ ਤਾਂ ਮੈਨੂੰ ਸਵੇਰ ਵਾਲੀ ਜ਼ਿਆਦਾ ਪਸੰਦ ਹੈ। ਇੱਕ ਹਫ਼ਤਾ ਸਾਡੀ ਹੁੰਦੀ ਹੈ ਛੇ ਤੋਂ ਦੋ, ਦੋ ਤੋਂ ਦਸ ਤੇ ਦਸ ਤੋਂ ਛੇ। ਤਿੰਨ ਸ਼ਿਫਟਾਂ ਚੱਲਦੀਆਂ ਆਪਣੀਆਂ। ਮਹੀਨੇ 'ਚ ਇੱਕ ਇੱਕ ਹਫ਼ਤਾ ਲਾਉਣਾ ਆਪਣੇ ਸਾਰੀ ਸ਼ਿਫਟਾਂ ਦੇ ਵਿੱਚ। ਬੱਸ ਕਰ, ਬੱਸ ਕਰ, ਇੱਧਰ ਆ ਜਾ, ਇੱਧਰ ਆ ਜਾ।
ਮੈਂ ਪੋਲੋ ਦੇਖ
ਉਹ ਦੇਖਣ ਨਾਲ ਥੋੜਾ ਬਣਨਾ ਉਹ। ਚਲ ਉੱਠ, ਇੱਧਰ ਕਰ ਕੁਰਸੀ।
ਮੈਂ ਪੋਲੋ ਦੇਖਣਾ।
ਉਹ ਦੇਖ ਲਿਆ ਹੁਣ, ਚੱਲ ਫਿਰ ਆ ਜਾ ਹੁਣ। ਆਉਂਦਾ ਨਹੀਂ ਤਾਂ ਹੁਣ ਉਹ ਤਾਂ ਮੂਹਰੇ ਕੋਲ ਨਹੀਂ ਖੜੀਦਾ ਹੁੰਦਾ, ਗਰਮ ਆ ਉਹ।
ਪਾਪਾ ਦੇਖਣਾ।
ਆਹ ਕੰਮ ਕਰਦਾ, ਦੇਖ ਲਓ, ਇਹ ਕੁਰਸੀ ਲਾ ਲਈ ਬਸ। ਆ ਜਾ ਉਰੇ ਨੂੰ, ਆ ਜਾ, ਆ ਜਾ, ਆ ਜਾ।
Deep look at me.
Deep vlog Italy, Deep vlog Italy.
Sha la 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 la.
ਹਾਂ, ਆ ਮੈਂ ਜਾਣਾ ਸੀ ਬਾਈ ਦੋ ਵਾਲ ਕਟਾਉਣ, ਪਹਿਲਾਂ ਸੈਚਰਡੇ ਨਹੀਂ ਜਾ ਹੋਇਆ,
ਨਾ ਹੁਣ ਆਪਣੇ ਵੀ ਪੈ ਲੈ।
ਅੱਜ ਮੀਂਹ ਪੈਣ ਲੱਗ ਗਿਆ, ਦੋ ਵਾਰ ਅਪਾਇੰਟਮੈਂਟ ਕੈਂਸਲ ਹੋ ਗਈ। ਉਹ ਬਸ ਕਰ, ਬਸ ਕਰ, ਬਸ ਕਰ। ਉਹ ਆਜੋ, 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 ਉਹ ਆਜੋ, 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 ਆਜੋ।
Hello.
Hello
Deep look at the
Deep vlog Italy. ਚੱਲ ਹੁਣ ਛੱਡ ਦੇ ਫਿਰ। ਉਹ ਕਿਆ ਕਹਿਣਗੇ ਬਲੌਗ ਦੇਖ ਕੇ ਵੀ ਜੋ ਦਾ ਜੋ ਦਾ ਪਾਪਾ ਢਾਈ ਬੈਠਾ ਤਰਾ ਵੀਆ।
Due, quattro,
ਉਹ ਬਸ, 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 ਉਹ ਬਸ, ਬਸ।
cinque, uno, due, Italy.
ਹਾਂ, Okay ਜੀ, ਬਾਏ ਬਾਏ ਸਾਰਿਆਂ ਨੂੰ। ਲਾਈਕ, Comment ਤੇ ਸਬਸਕ੍ਰਾਈਬ।
Bye.
Bye bye.